ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਆ ਬੇਨਤੀ ਆ ਲੰਡੂ ਆਸ਼ਕਾਂ ਦੇ ਤੇ ਆ ਕੁੜੀਆਂ ਦੇ ਚਰਨਾਂ 'ਚ, ਜਿਨ੍ਹਾਂ ਨੂੰ ਆਸ਼ਕ ਦਾ ਭੂਤ ਨਵਾਂ ਨਵਾਂ ਚੜ੍ਹਿਆ। ਸਾਡੀ ਬੇਨਤੀ ਹੈ ਯਾਰ, ਜਿਹੜੇ ਲੰਡੂ ਆਸ਼ਕ ਆ, ਜਿਨ੍ਹਾਂ ਕੋਲ ਦੋ ਦੋ ਤਿੰਨ ਤਿੰਨ ਕੁੜੀਆਂ ਫਸਾਈਆਂ ਜਾਂਦੀਆਂ, ਸਾਨੂੰ ਇਹ ਕਹਿਣਾ ਤਾਂ ਸ਼ੋਭਾ ਨਹੀਂ ਦਿੰਦਾ, ਇਹ ਕਹਿਣਾ ਪੈਂਦਾ। ਪਰ ਯਾਰ, ਜੇ ਕੱਲ੍ਹ ਨੂੰ ਤੁਸੀਂ ਵਿਆਹ ਕਰਾਏ, ਤੁਹਾਡੀਆਂ ਘਰਵਾਲੀਆਂ ਕਿਹੋ ਜਿਹੀਆਂ ਆਉਣੀਆਂ? ਇਹਨਾਂ ਵਿੱਚ ਹੀ ਤੁਹਾਡੀਆਂ ਆਉਣੀਆਂ। ਤੇ ਖਾਲਸੇ ਦਾ ਕੰਮ ਹੁੰਦਾ ਇੱਜ਼ਤਾਂ ਬਚਾਉਣੀਆਂ ਤੇ ਪੱਗਾਂ ਬੰਨ੍ਹਣਾ। ਜਿਹੜੇ ਮੁੰਡੇ ਗਿਆਨੀ ਆ ਨਾ, ਪੱਗਾਂ ਬੰਨ੍ਹਦੇ ਆ, ਉਹਨਾਂ ਨੂੰ ਇਹੋ ਜਿਹੇ ਕੰਮ ਸ਼ੋਭਾ ਨਹੀਂ ਦਿੰਦੇ, ਸ਼ੋਭਾ ਦੂਜਿਆਂ ਨੂੰ ਨਹੀਂ ਦਿੰਦੇ। ਪਰ ਇਹ ਤਾਂ ਮਾੜੀ ਮੋਟੀ ਸ਼ਰਮ ਕਰਿਆ ਕਰੋ ਯਾਰ। ਅੱਜ ਤੁਸੀਂ ਤਿੰਨ ਤਿੰਨ ਪੱਟੀ ਫਿਰਦੇ ਆ ਤੇ ਕੱਲ੍ਹ ਨੂੰ ਤੁਹਾਡੀਆਂ ਇਹਨਾਂ ਵਿੱਚ ਹੀ ਆਉਣੀਆਂ। ਤੇ ਜਿਹੜੀਆਂ ਅੱਜ ਕੁੜੀਆਂ ਆਸ਼ਕੀ ਕਰਦੀਆਂ ਫਿਰਦੀਆਂ ਤੇ ਕੱਲ੍ਹ ਉਹਨਾਂ ਨੂੰ ਮੁੰਡੇ ਇਹੋ ਜਿਹੇ ਮਿਲਣੇ ਆ, ਤੇ ਮੁੜ ਕੇ ਤੁਸੀਂ ਕਹਿੰਦੇ ਆ ਉਹ ਮਹੀਨਾ ਕੁ ਰਹਿੰਦੀਆਂ, ਮੁੜ ਕੇ ਤਲਾਕ ਹੋਣ ਲੱਗ ਜਾਂਦੇ ਆ। ਕਿਉਂ? ਉਹ ਪਹਿਲਾਂ ਤੁਰੇ ਫਿਰੇ ਆ, ਬੁੱਲ ਲੁੱਟੇ ਹੁੰਦੇ ਆ, ਉਹ ਬਾਅਦ ਚ ਗੱਲਾਂ ਨਿਕਲ ਆਉਂਦੀਆਂ। ਤੇ ਕਮ ਸੇ ਕਮ ਇਹ ਪੰਜਾਬ ਦੁਬਾਰਾ ਪੰਜਾਬ ਬਣਾਓ, ਆਪਣਾ ਪੰਜਾਬ ਇਹੋ ਜਿਹਾ ਨਹੀਂ ਸੀਗਾ। ਤੇ ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।